ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਇਸ ਵਲੌਗ ਵਿੱਚ। ਤੇ ਅੱਜ ਇੱਕ ਦੋ ਕੰਮ ਈ ਆ ਕਰਨ ਵਾਲੇ ਘਰੇ, ਤੇ ਆਜੋ ਫਿਰ ਤੁਹਾਨੂੰ ਦੱਸਦੇ ਜੀ ਅੱਗੇ ਕਿੱਦਾਂ ਕਿੱਦਾਂ ਕੀ ਕੀ ਹੁੰਦਾ। ਲਓ ਜੀ, ਪਹੁੰਚ ਚੁੱਕੇ ਆਂ ਆਪਾਂ ਆਪਣੇ ਆਪਣੇ। ਬੱਲੇ ਚਾਚਾ ਜੀ, ਸਤਿ ਸ੍ਰੀ ਅਕਾਲ। ਪਹੁੰਚ ਚੁੱਕੇ ਆਂ ਜੀ ਆਪਾਂ ਆਪਣੇ ਵਰਕਰਾਂ ਦੇ ਕੋਲ। ਤੇ ਕਿੱਦਾਂ ਬਾਬਾ ਜੀ? ਬਾਬਾ ਜੀ, ਕੀ ਹਾਲ ਜੀ?
ਵਲੌਗ ਵਿੱਚ ਆ ਭਾਈ ਤੂੰ।
ਹਾਂ, ਹੋਰ ਕੌਣ ਕੌਣ ਲੱਗਾ ਵਾ? ਕਿੱਥੇ ਆ? ਸਤਿ ਸ੍ਰੀ ਅਕਾਲ ਭਾਈ। ਕਮ ਤੁਸੀਂ ਦੇਖ ਸਕਦੇ ਜੀ ਆਪਣੇ ਬੰਦਿਆਂ ਦਾ, ਤੇ ਇੱਕ ਨੰਬਰ ਕੰਮ ਕਰਦੇ ਆ ਆਪਣੇ ਬੰਦੇ ਜੀ ਆਹ। ਤੇ ਭਾਜੀ ਆਪਣੇ ਹੀ ਆ ਇਹ ਵੀ ਜੀ?
ਜੀ ਭਾਜੀ, ਆਪਣੇ ਹੀ ਆ।
ਕਿਆ ਬਾਤਾਂ ਜੀ, ਕਿਆ ਬਾਤਾਂ ਇਹਨਾਂ ਦੀਆਂ, ਹੈਂ। ਦੇਖੋ ਜੀ ਸੈਟਿੰਗਾਂ। ਸਰਮੇਕਾ ਬਹੁਤ ਟੌਪ ਦਾ ਲਵਾਇਆ ਵੀ। ਆਹ ਕਿਚਨ ਵੀ ਆਪ ਤਿਆਰ ਕੀਤੀ ਜੀ ਆਪਾਂ। ਤੇ ਮਤਲਬ ਇਹ ਹਜੇ ਤਿਆਰ ਹੋ ਰਹੀ ਆ, ਹਜੇ ਹੋਣੀ ਬਾਕੀ ਆ ਤਿਆਰ। ਇਹਦੀ ਵੀ ਆਪਾਂ ਵੀਡੀਓ ਜਿਹੜੀ ਆ ਰੁਕ ਕੇ ਪਾਵਾਂਗੇ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਕਿਆ ਬਾਤਾਂ। ਆਹ ਜੀ ਬੈੱਡਰੂਮ ਤਿਆਰ ਹੋ ਰਿਹਾ ਵਾ ਤੇ ਆਹ ਕਬੋਰਡ ਜਿਹੜੀ ਆ ਉਹ ਬਣ ਚੁੱਕੀ ਆ। ਇੱਧਰ ਆ ਗਿਆ ਜੀ ਵਾਸ਼ਰੂਮ, ਤੁਸੀਂ ਦੇਖ ਸਕਦੇ ਹੋ। ਤੇ ਇਹ ਜਿੰਨਾ ਵੀ ਜਿਹੜਾ ਕੰਮ ਆ ਬਾਈ ਜੀ ਆਪਣੇ ਵੱਡੇ ਭਰਾ ਨੇ ਕੀਤਾ, ਸੰਮੀ ਫਰਨੀਚਰ ਹਾਊਸ। ਤੇ ਇਹਨਾਂ ਦਾ ਵੀ ਜਿਹੜਾ ਲਿੰਕ ਆ ਜੀ ਆਪਾਂ ਥੱਲੇ ਪਾ ਦੇਵਾਂਗੇ, ਤੁਸੀਂ ਫੋਲੋ ਕਰ ਸਕਦੇ ਇਹਨਾਂ ਨੂੰ। ਤੇ ਯਾਰ ਪੂਰਾ ਇੱਕ ਨੰਬਰ ਮਾਹੌਲ ਹੈ ਇੱਥੇ, ਐਨ ਪੂਰੀ ਸ਼ਾਂਤੀ, ਨਾ ਕੋਈ ਆਵੇ ਨਾ ਕੋਈ ਜਾਵੇ, ਚਾਰੇ ਪਾਸੇ ਮਤਲਬ ਹਰਿਆਲੀ ਹਰਿਆਲੀ ਆ, ਜਿੱਥੇ ਵੀ ਨਿਗਾਹ ਮਾਰੋ ਤੁਹਾਨੂੰ ਹਰਿਆਲੀ ਦਿਖਣੀ। ਆਹ ਬਈਆਂ ਨੇ ਲਵਾਇਆ ਵਾ ਇੰਟਰ ਸੋਲਰ, ਦੇਖੋ ਜੀ। ਇਹ ਜਿਹੜੇ ਘਰ ਆ ਜੀ ਆਪਣੇ ਪਿੰਡ ਦੀ ਜਿਹੜੀ ਫਿਰਨੀ ਤੇ ਆ, ਤੇ ਇੱਧਰ ਜਿਹੜਾ ਬਈਆਂ ਦਾ ਉਹ ਵੱਡੇ ਭਰਾ ਆਪਣੇ ਗੁਰਵਿੰਦਰ ਸਿੰਘ ਹੋਣਾਂ ਦਾ ਡੇਅਰੀ ਫਾਰਮ ਆ। ਲਗਭਗ 40-50 ਪਸ਼ੂ ਆ ਜੀ ਇਹਨਾਂ ਦੇ ਰੱਖੇ ਹੋਏ ਇੱਧਰ ਵੀ। ਕਾਫੀ ਲੰਬਾ ਵਾ, ਪਿੱਛੇ ਤੱਕ ਆ ਜੀ, ਉਹ ਤੱਕ ਇਹ। ਆਹ ਬਈਆਂ ਦਾ ਘਰ ਆ ਤੇ ਸੰਦ ਪਾਣੀ ਮਤਲਬ ਸਾਰੇ ਰੱਖੇ ਹੋਏ ਇਹਨਾਂ ਦੇ।
ਮਿਲਦੇ ਈ ਨਈਂ ਗੇ।
ਮੈਂ ਲਿਆ ਦੂੰਗਾ, ਕੋਈ ਨਹੀਂ।
ਨਹੀਂ, ਤੂੰ ਵੱਢ ਦੇ ਯਾਰ ਇਹਨਾਂ ਨੂੰ ਯਾਰ।
ਵੱਢਾਂ ਕਾਹਦੇ ਨਾਲ?
ਹਾਂ ਵੇ, ਇੱਥੇ ਪੇਚ ਲੱਗਾ, ਖੋਲ੍ਹ ਦੇ। ਤਾਰਾਂ ਜਿਹੜੀਆਂ ਤੇ ਆਪਾਂ ਉਹ ਕਰ ਦਿੰਦੇ ਟੇਪ। ਇਹ ਆ ਜੀ ਆਪਣੇ ਬਾਬਾ ਜੀ ਗਿਆਨੀ ਜੀ ਦੁਕਾਨ ਇੱਥੇ ਪਿੰਡ, ਨਵਾਂ ਪਿੰਡ ਦੋਨੇਵਾਲ। ਤੇ ਸਮਾਨ ਦੇਖ ਲਓ ਕਿੰਨਾ ਪਿਆ ਬਾਬਾ ਜੀ ਦੇ। ਸਾਲਾ ਚੋਰੀ ਕਿੱਦਾਂ ਹੋ ਜੂ ਹੈ? ਹੈਂ? ਕਹਿੰਦਾ ਚੋਰੀ ਹੋ ਜੂ ਸਮਾਨ। ਇਹ ਸਮਾਨ ਏਦਾਂ ਕਿੱਦਾਂ ਚੋਰੀ ਹੋ ਜੂ? ਜਿਹੜਾ ਦੁਕਾਨਾਂ ਤੇ ਸਮਾਨ ਪਿਆ ਲੋਕਾਂ ਦੇ, ਚੋਰੀ ਹੁੰਦਾ ਉਹ? ਦੱਸ ਪਹਿਲਾਂ। ਹੈਂ? ਕਿਹਦਾ? ਨਹੀਂ, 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 ਆਪਾਂ ਘੱਟ ਈ ਰੱਖੀ ਦਾ ਕੰਮ ਏਦਾਂ ਦਾ। ਬਾਬਾ ਜੀ, ਹਾਂ, ਏਦਾਂ ਕਰ ਲਓ ਬਸ। ਮਤਲਬ ਇਹ ਇਸ਼ਾਰੇ ਵਾਲਾ ਕੰਮ ਈ ਖਤਮ ਕਰ ਦਈਏ ਆਪਾਂ, ਭੈੜੇ ਲੱਗਦੇ ਓਦਾਂ। ਲਓ ਜੀ, ਇਸ਼ਾਰੇ ਜਿਹੜੇ ਆਪਾਂ ਲਵਾ ਤੇ ਆ, ਕੰਮ ਪੱਕਾ ਈ ਕਰਤਾ ਹੁਣ, ਨਾ ਟੁੱਟਣ ਤੇ ਨਾ ਕੁਛ। ਓਏ ਭਰਾਵਾ, ਲੱਗਦੇ ਨਹੀਂ ਉਹਦੇ ਗੁਰੂਆ। ਜੇ ਉਹਦੇ ਲੱਗਦੇ ਹੁੰਦੇ ਤਾਂ ਘਾਟੇ ਕਾਹਦੇ ਸੀਗੇ? ਉਹ ਨਹੀਂ ਲੱਗਦੇ ਭਰਾਵਾ ਉਹ। ਇਹ ਹੁਣ ਹੈਗਾ ਵਾ ਹੋਂਡਾ, ਉਹ ਹੈਗਾ TVS ਦਾ। ਭਾਈ, ਲੱਗ ਜੂਗੇ ਤਾਂ?
ਇਹ ਕੁਛ ਵੀ ਕਰ ਸਕਦਾ।
ਬਾਬਾ ਜੀ ਕੁਛ ਵੀ ਕਰ ਸਕਦੇ ਸਾਡੇ।
ਇਹ ਜਹਾਜ਼ ਦੇ ਇਸ਼ਾਰੇ ਵੀ ਲਾ ਸਕਦਾ ਏ।
ਇਹ ਜਹਾਜ਼ ਦੇ ਵੀ ਇਸ਼ਾਰੇ ਲਾ ਸਕਦਾ, ਦੇਖ ਲਓ ਜੀ। ਪਰ ਨਹੀਂ ਯਾਰ, ਬੰਦਾ ਜਿਹੜਾ ਕੰਮ ਆ ਨਾ ਇੱਕ ਨੰਬਰ ਦਾ।
ਇਹਦਾ ਦਿਮਾਗ ਬਹੁਤ ਆ ਇਹਦਾ। ਇਹ ਆ ਮੋਟਰਸਾਈਕਲਾਂ ਦੇ ਕੰਮ 'ਚ ਫਸ ਗਿਆ। ਇਹ ਜਹਾਜ਼ ਦਾ ਇੰਜੀਨੀਅਰ ਸੀ। ਹਾਂ। ਉਹ ਥੋੜ੍ਹਾ ਜਿਹਾ ਖੁਰਾਕ
ਉਹ ਜਾ ਭਰਾਵਾ, ਪੰਪ ਨਾ ਦੇ ਯਾਰ।
ਨਹੀਂ, ਨਹੀਂ, ਇਹਨੇ ਜਹਾਜ਼ ਦਾ ਇੰਜਣ ਖੋਲ੍ਹਤਾ ਸੀ ਇੱਕ ਵਾਰੀ।
ਅੱਛਾ।
ਉਹ ਤਨਖਾਹ ਘੱਟ ਦਿੱਤੀ ਇਹਨੇ ਤੇ ਇੰਜਣ ਬਾਅਦ ਚ ਫਿੱਟ ਨਹੀਂ ਕੀਤਾ, ਛੱਡ ਕੇ ਆ ਗਿਆ।
ਬਾਬਾ ਜੀ, ਅੱਛਾ, ਮੈਨੂੰ ਆ ਪਤਾ ਈ ਅੱਜ ਲੱਗਾ ਬਾਬਾ ਜੀ, ਇਹ ਕੰਮ ਵੀ ਕਰਦੇ ਆ ਤੁਸੀਂ।
ਭਰਾਵਾ ਮੈਂ।
ਪੱਖਿਆਂ ਦਾ ਵੀ ਕੰਮ ਕਰਦੇ ਆ ਇਹ।
ਅੱਛਾ।
ਆਪਦਾ ਕੰਮ ਆਪੇ।
ਨਹੀਂ, ਪਰ ਕੰਮ ਇੱਕ ਨੰਬਰ ਆ। ਹਾਂ, ਗਾਹਕ ਤੇ ਗਾਹਕ ਚੜ੍ਹਿਆ ਵਾ। ਲੈ ਵੀਰੇ, ਕੰਮ ਹੈਗਾ ਵਾ ਤੇ ਗਾਹਕ ਤੇ ਗਾਹਕ ਚੜ੍ਹਿਆ। ਕਿਰਪਾ ਬਾਬੇ ਦੀ।
ਇਹਦਾ ਨਹੀਂ ਕੁਛ।
ਹੈਂ? ਹਾਂਜੀ, ਤੁਸੀਂ ਕੀ ਕਰਾਉਣਾ ਹੈ ਜੀ? ਸੈਲਫ ਸੈੱਟ ਕਰੋ ਜੀ ਬੰਦਿਆਂ ਦੀ। ਉਹ ਕਰ ਕਾ ਸਟਾਰਟ ਇਹਨੂੰ। ਲੈ। ਬਾਬੇ, ਸੈਲਫ ਸਹੀ ਦਾ, ਤੁਹਾਡਾ ਖੌਫ ਈ ਬਹੁਤ ਆ। ਬਾਬਾ ਜੀ, ਤੁਹਾਡਾ ਖੌਫ ਈ ਬਹੁਤ ਆ। ਲਓ ਜੀ, ਪੈਸੇ ਬਚ ਗਏ ਬੰਦਿਆਂ ਦੇ। ਸੰਤ ਜਰਨੈਲ ਸਿੰਘ ਜੀ ਦੀ ਫੋਟੋ ਲਾਈ ਹੋਈ ਬਾਬਾ ਜੀ ਨੇ।
ਹੋ ਜਾਣਾ ਕਿ ਫੇਰ ਯਾਰਾ ਇਹ ਮੋਗਿਆਂ ਦੇ ਨਾਲ ਜਾਣਾ ਪਾਣੀ ਤੇ ਕਿੱਥੇ ਜਾਣਾ ਵਾ ਭੈਣ ਚੋ, ਜੇ ਦਵਾ ਦਵ ਭੱਜਿਆ ਈ।
ਉਹ ਹੈ ਹੀ ਸਾਰਾ ਮਾਰੂ ਏਰੀਆ, ਸਾਰਾ ਹੀ A to Z ਮਾਰੂ ਏਰੀਆ। ਉਹ ਤਾਂ ਜਿਹੜੇ ਜ਼ਿਮੀਂਦਾਰ 70,000 ਦੇ ਦਾਂਗੇ, ਨਹੀਂ ਤੇ ਰੱਬ ਰਾਖਾ।
ਉੱਥੇ ਭਰਾਵਾ, ਪਿਛਲੀ ਵਾਰੀ ਵੀ, ਅੱਗੇ ਵੀ ਛੱਡਿਆ ਉਹਨੇ ਲੰਘਾ ਲਈ। ਇਹ ਇੱਕ ਗੱਡੀ ਦਾ ਕੰਮ, ਪੂਰੇ ਇੰਜਣ ਦਾ ਕੰਮ ਹੋਇਆ। ਉਹਦਾ ਇਹ ਬਚ ਗਈ। ਪਾਣੀ ਉਹਦਾ ਸ਼ੀਸ਼ੇ ਦੇ ਨਾਲ ਲੱਗਾ।
ਆ ਦੀਪ ਗੇੜੇ ਕੱਢੀ ਜਾਂਦਾ ਹੁਣ ਉੱਥੇ।
ਛੱਪੜ ਹੀ ਬਣਾ ਦੇਣ ਉੱਤੇ।
ਛੱਪੜ ਨਹੀਂ ਬਣਾਉਣਾ, ਛੱਪੜ ਇਹਨਾਂ ਨੇ ਉਹੀ ਤਾਂ ਭੈੜ ਕੀਤੀ ਆ। ਲਓ ਜੀ, ਕੰਮਾਂ ਕਾਰਾਂ ਤੋਂ ਆਪਾਂ ਹੋ ਗਏ ਆਂ ਵਿਹਲੇ ਤੇ ਹੁਣ ਚੱਲਦੇ ਆਂ ਆਪਾਂ ਬੰਦਿਆਂ ਵੱਲ ਆਪਣੇ ਵੱਲ ਕਿ ਉਹਨਾਂ ਨੇ ਕੀ ਕੀਤਾ ਵਾ, ਕਿੰਨਾ ਕੁ ਕੰਮ ਜਿਹੜਾ ਕੀਤਾ ਵਾ। ਤੇ ਮੋਟਰਸਾਈਕਲ ਜਿਹੜਾ ਆਪਣਾ ਬਿਲਕੁਲ ਤਿਆਰ ਆ ਤੇ ਚੱਲਦੇ ਆਂ ਜੀ, ਆ ਜਾਓ ਫੇਰ। ਪਹੁੰਚ ਗਏ ਆਂ ਆਪਾਂ ਆਪਣੇ ਵਰਕਰਾਂ ਦੇ ਕੋਲ ਤੇ ਦੇਖਦੇ ਆਂ ਇਹਨਾਂ ਨੇ ਕੀਤਾ ਕੁਛ ਅੱਜ ਤੇ ਬਸ ਵਿਹਲੇ ਰਹਿ ਗਏ, ਕੰਮ ਗੁਜ਼ਾਰਿਆ। ਕਿੱਦਾਂ?
ਵਧੀਆ ਭਾਜੀ।
ਕੀਤਾ ਕੁਛ?
ਨਹੀਂ, ਵਿਹਲੇ ਹੀ ਆ ਜੀ।
ਨਾਮੀ ਕਿੱਦਾਂ?
ਕਿੱਦਾਂ ਭਾਜੀ?
ਕੀਤਾ ਭਾਜੀ, ਹੈਪੀ ਭਾਜੀ?
ਉਹ ਉੱਧਰ ਗਏ, ਗੋਲਡੀ।
ਗੋਲਡੀ ਗਏ? ਕਿੱਦਾਂ ਹੋ ਗਈਆਂ ਚੁਗਾਠਾਂ? ਗੁਰਦੇਵ, ਕੰਮ ਕਰਨਾ ਆਪਾਂ ਇੱਕ। ਪੰਪ ਤੇ ਜਾਣਾ ਵਾ ਕੱਲ੍ਹ ਨੂੰ ਜਾਂ ਪਰਸੋਂ, ਜਦੋਂ ਵੀ ਟਾਈਮ ਲੱਗਾ। ਆਇਓ, ਚੱਕੀਏ ਸਮਾਨ। ਲਓ ਵੀ ਜ਼ੋਰ ਦੇਖੋ ਮੁੰਡਿਆਂ 'ਚ ਕਿੰਨੇ ਆ। ਪੂਰੇ ਮਤਲਬ ਚੰਡੇ ਹੋਏ ਆ ਮੁੰਡੇ। ਕਿਉਂ ਨਾਮੀ, ਚੰਡੇ ਹੋਏ ਪੂਰੇ? ਲਓ ਜੀ, ਪਹੁੰਚ ਗਏ ਆਂ ਜੀ ਆਪਾਂ ਆਪਣੇ ਦੂਜੇ ਕੰਮ ਤੇ। ਬੰਦੇ ਜਿਹੜੇ ਰਿਪੇਅਰਾਂ ਤੇ ਆਏ ਹੋਏ ਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਠੀਕ ਆ।
ਭਾਜੀ ਕਿੱਦਾਂ? ਚਾਚਾ ਜੀ, ਸਤਿ ਸ਼੍ਰੀ ਅਕਾਲ। ਵਧੀਆ।
ਹੋਰ ਰੁਕ ਜਾਂਦੇ ਝੱਟ ਕੁ।
ਨਹੀਂ, ਕਿਉਂ?
ਰੱਖੀ ਚੱਲੀ ਸੀ ਬਸ।
ਅੱਛਾ, ਲੈ।
ਕੰਮ ਲੈ ਗਏ ਲਾਗੇ ਕਿ?
ਕੰਮ ਲੈ ਗਏ ਲਾਗੇ ਮੁੰਡੇ। ਇੱਧਰ ਵੀ ਕੰਮ ਸ਼ੁਰੂ ਹੋ ਗਿਆ ਹੈ।
ਡੰਡੇ ਲੱਗੇ ਹੁੰਦੇ, 5.5 ਫੁੱਟ ਲੰਮਾ ਆਰਾ ਹੁੰਦਾ ਉਹਦੇ।
ਸਾਡੇ ਪਈ ਅੱਗੇ। ਅੱਛਾ।
ਸਾਡੇ ਪਈ ਆ। ਉਹਦੇ ਦੋ ਪਾਸੇ ਤੋਂ ਫੜ ਕੇ ਨਾ ਲੱਕੜ ਖੜ੍ਹੀ ਕਰ ਲੈਂਦੀ ਸੀ ਏਦਾਂ।
ਉਹਦੇ ਨਾਲ ਮੈਂ ਉੱਥੇ ਵੇਖਿਆ ਸੀ ਮੁਖਤਾਰ ਸਿੰਘ ਨਾਲ ਤੁਹਾਡਾ ਮੇਲਾ ਸੀ, ਤੇਰਾ ਬਾਬਾ।
ਇਹ ਕੰਮ ਚਾਚਾ ਉੱਥੇ ਨਹੀਂ ਕਰਦੇ ਜਿੱਥੇ ਇਹਨਾਂ ਨੇ ਹੁਣ ਸ਼ਿੰਗਾਰੇ ਨੂੰ ਥਾਂ ਮਲਿਆ।
ਉੱਥੇ ਸੀ।
ਉੱਥੇ ਕਰਦੇ ਉੱਥੇ ਟਰੈਕਟਰ ਖੜ੍ਹਾ ਹੁੰਦਾ ਇੱਕ ਸਾਈਡ ਤੇ।
ਉੱਥੇ ਦੋ ਹੁੰਦੇ। ਬੋਹੜ, ਤੁਸੀਂ ਬੋਹੜ ਦੇਖਿਆ?
ਨਹੀਂ, ਬੋਹੜ ਨਹੀਂ ਦੇਖੀ।
ਬਹੁਤ ਵੱਡੇ ਵੱਡੇ ਬੋਹੜ ਹੁੰਦੇ ਸੀ, ਬੜੇ ਤਕੜੇ ਸੀ। ਉੱਥੇ ਮੈਂ ਲੱਕੜ ਇੱਕ ਵਾਰੀ ਲੱਕੜ ਲਾ ਲਈ ਆ, ਖੜੀ ਨਾਲ। ਆਹ ਦੇਖੋ ਨਾ।
ਉਹ ਸੌਂਦਾ ਯਾਰ।
ਹੁਣ ਐਂ ਏਦਾਂ ਏਦਾਂ ਵੱਢ ਰਹੇ ਹੁੰਦੇ ਸੀ, ਏਦਾਂ ਏਦਾਂ ਦਾ।
ਵੱਡਾ ਆਰਾ ਹੁੰਦਾ
ਇੰਨੀਆਂ ਮੋਟੀਆਂ ਲੱਕੜਾਂ, ਇੰਨੀਆਂ ਮੋਟੀਆਂ ਲੱਕੜਾਂ ਉਹਨਾਂ ਚੀਰ ਪਾਉਂਦੇ ਸੀ।
ਜੱਗਾ ਅੰਕਲ, ਜੱਗਾ ਅੰਕਲ ਛੇੜਦਾ ਹੁੰਦਾ।
ਲੱਗ ਗਿਆ ਮੈਨੂੰ ਪਤਾ।
ਹੈਂ?
ਠੰਡਾ ਪੀ ਲਿਆ ਕਰਨਾ। ਠੰਡਾ ਛੱਡਤਾ ਬਾਹਰ।
ਆਪਾਂ ਠੰਡੇ ਵਾਲੇ ਆ।
ਚਾਹ ਵੀ ਆਈ ਹੋਈ ਆ। ਠੰਡਾ, ਅੱਛਾ, ਤੇ
ਆ ਮਸ਼ੀਨਾਂ ਖੋਲ੍ਹ ਕੇ ਬੈਠੇ ਆ। ਤੇ ਲਓ ਜੀ, ਅੱਜ ਦਾ ਜਿਹੜਾ ਵਲੌਗ ਆ ਆਪਣਾ ਇੱਥੇ ਹੀ ਸਮਾਪਤ ਆ ਜੀ, ਤੇ ਮਿਲਦੇ ਆ ਜੀ ਆਪਾਂ।